ਹਾਂਜੀ
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਨਾਲ ਦੇ ਬਲੇਡ ਨੇ ਜੀ ਇਹਦੇ, ਨਾਲ ਦੀਆਂ ਮੋਹਰਾਂ ਲੈਂਡ ਫੋਰਸ ਦੀਆਂ ਬਲੇਟਾਂ ਤੇ ਲੱਗੇ ਨੇ, ਨੱਬੇ ਪੈਸੇ ਬਲੇਡ ਪਏ ਨੇ ਸੁਪਰ ਸੀਡਰ ਦੇ ਜੀ।
ਠੀਕ ਜੀ, ਉਹ ਦਿਖਾ ਤਾ ਜਿਹੜਾ ਲੈਂਡ ਫੋਰਸ ਲਿਖਿਆ ਹੋਇਆ।
ਹਾਂਜੀ ਹਾਂ, ਲੈਂਡ ਫੋਰਸ ਦਸ਼ਮੇਸ਼ ਅਮਰਗੜ੍ਹ ਦਾ ਜੀ।
ਆਹ ਆ ਗਈ ਐਗਰੀ ਜ਼ੋਨ।
ਐਗਰੀ ਜ਼ੋਨ ਹੈ ਵੀਰੇ ਇਹ, ਸੱਤ ਫੁੱਟ ਆ ਇਹ, ਦੋ ਹਜ਼ਾਰ ਤੇਈ ਮਾਡਲ ਹੈ ਵੀਰੇ।
ਠੀਕ ਹੈ ਜੀ। ਬਲੇਡ ਇਹਦੇ ਵੀ ਵੀਰੇ ਅੱਧੇ ਪਏ ਨੇ ਹਨਾ ਜੀ, ਅੱਧ ਤੋਂ।
ਬਲੇਡ ਇਹਦੇ ਨਾਲ ਦੇ ਹੈਗੇ, ਹਾਂ ਪੰਜਾਹ ਪੈਸੇ ਮੰਨ ਲੈਂਦੇ ਆਪਾਂ, ਕੋਈ ਗੱਲ ਨਹੀਂ।
ਹਾਂਜੀ, ਅੱਧੇ ਬਲੇਡ ਪਏ ਨੇ।
ਤੇ ਗੇਅਰ ਡਰਾਈਵ ਚ ਹੈ ਵੀਰੇ ਇਹ, ਪੰਜ ਤੋਂ ਦਸ ਮਿੰਟ ਚ ਤਾਂ ਆਪਾਂ ਰੂਟਾਵੀਟਰ ਬਣਾ ਸਕਦੇ ਹਾਂ, ਨਵੀਂ ਤਕਨੀਕ ਹੈ, ਸਟੈਂਡ ਲਾ ਕੇ ਇੱਥੇ। ਦੋ ਹਜ਼ਾਰ ਤੇਈ ਮਾਡਲ ਹੈ ਵੀਰੇ।
ਤੁਸੀਂ ਸਭ ਤੋਂ ਪਹਿਲਾਂ ਰੰਗ ਦੇਖੋ ਕਿੰਨਾ ਸੋਹਣਾ ਪਿਆ।
ਹਾਂ ਤੇ ਬਿਲਕੁਲ ਇਹਦਾ ਰੰਗ ਤਾਂ ਨੜਿਨਵੇਂ ਪੈਸੇ ਰੰਗ ਪਿਆ ਜੀ, ਅੰਦਰ ਖੜਾ ਤਾਂ।
ਨੜਿਨਵੇਂ ਪੈਸੇ ਰੰਗ ਹੈਗਾ, ਸਹੀ ਗੱਲ ਆ ਜੀ।
ਤੇ ਬਲੇਡ ਵੀ ਨਾਲ ਦੇ ਨਹੀਂ, ਸੱਤਰ ਪੈਸੇ ਬਲੇਡ ਨਾਲ ਦੇ ਨੇ।
ਹਾਂਜੀ ਹਾਂਜੀ।
ਤੇ ਡਿਸਕਾਂ ਵਾਲਾ ਮਾਡਲ ਹੈ ਵੀਰੇ, ਸਟੀਲੀ ਡਿਸਕਾਂ ਪਾਈਆਂ ਉਹਨਾਂ ਨੂੰ, ਗੇਅਰ ਡਰਾਈਵ ਚ ਹੈ, ਦੋ ਹਜ਼ਾਰ ਤੇਈ ਮਾਡਲ ਹੈ। ਇਹ ਕੰਪਨੀ ਨੇ ਜੈਗਲਰ ਮਾਡਲ ਬਣਾਇਆ ਜੀ ਸੱਤ ਸੌ ਗਿਆਰਾਂ, ਆਮ ਮਾਡਲ ਤੋਂ ਇਹ ਪੰਦਰਾਂ ਹਜ਼ਾਰ ਰੁਪਇਆ ਮਹਿੰਗਾ ਹੈ ਨਵਾਂ ਵੀ।
ਦੋ ਹਜ਼ਾਰ ਤੇਈ ਮਾਡਲ। ਠੀਕ ਹੈ ਜੀ। ਇਹਦੇ ਵਿੱਚ ਫਿਰ ਕੀ ਫਰਕ ਹੁੰਦਾ ਵੀਰੇ?
ਦੋ ਹਜ਼ਾਰ ਤੇਈ ਮਾਡਲ ਦਿਖਾ ਦੇ ਵੀਰੇ ਲੇਜ਼ਰ ਕਟਿੰਗ 'ਚ।
ਜੀ ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਇੱਕ ਵਾਰ ਫਿਰ ਤੋਂ ਆ ਚੁੱਕੇ ਆ ਖਰੌੜੀ ਵਾਲੇ ਕਾਲੇ ਵੀਰ ਕੋਲ, ਜਿਹਨਾਂ ਦੀ ਆਪਾਂ ਆਪਣਾ ਸੁਪਰ ਸੀਡਰਾਂ ਦੀ ਵੀਡੀਓ ਪਾਈ ਸੀ ਤੇ ਤੁਹਾਨੇ ਬਾਈ ਨੂੰ ਬਹੁਤ ਪਿਆਰ ਦਿੱਤਾ ਹੈ। ਬਾਈ ਕੋਲ ਬਹੁਤ ਆਪਣਾ ਫੋਨ ਆਏ ਨੇ ਤੇ ਐਤਕੀ ਵੀ ਬਾਈ ਕੋਲ ਨਵਾਂ ਜਿਹੜਾ ਕਲੈਕਸ਼ਨ ਆ ਗਿਆ ਤੇ ਵੱਧ ਤੋਂ ਵੱਧ ਬਾਈ ਕੋਲ ਆਓ, ਦੋ ਬਾਈ ਨੂੰ ਮੌਕਾ ਤੇ ਜੇ ਤੁਸੀਂ ਸੁਪਰ ਸੀਡਰ ਦੇਖੋ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਰੇਟ ਤੇ ਇਹਨਾਂ ਨੇ ਮਾਡਲ ਦਾ ਉਹਨਾਂ ਨਾਲ ਬਾਈ ਜੀ ਨੇ, ਬਾਈ ਜੀ ਆਪਾਂ ਨੂੰ ਦੇਣਗੇ ਸਾਰੀ ਜਾਣਕਾਰੀ। ਬਾਈ ਜੀ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੂ।
ਤੇ ਕਾਲੇ ਵੀਰੇ, ਪਹਿਲਾਂ ਤਾਂ ਆਪਣਾ ਜਿਹੜਾ ਐਡਰੈਸ ਆ ਸਾਰਾ ਉਹ ਇੱਕ ਵਾਰ ਚੰਗੀ ਤਰ੍ਹਾਂ ਸਮਝਾ ਦੇ, ਜੇ ਕੋਈ ਮੇਰਾ ਭਰਾ ਆਉਂਦਾ ਹੈ ਤਾਂ ਆਉਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ ਬੰਦੇ ਨੂੰ।
ਆਪਣਾ ਪਿੰਡ ਖਰੌੜੀ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਰਹੰਦ ਤੋਂ ਪਟਿਆਲੇ ਰੋਡ ਤੇ ਪਿੰਡ ਪੈਂਦਾ ਜੀ ਆਪਣਾ।
ਠੀਕ ਹੈ ਜੀ,
ਸਰਹੰਦ ਤੋਂ ਛੇ ਕਿਲੋਮੀਟਰ ਹੈ, ਪਟਿਆਲੇ ਤੋਂ ਵੀਹ ਕਿਲੋਮੀਟਰ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਾਲੇ ਵੀਰੇ ਕਿੰਨੇ ਸੁਪਰ ਸੀਡਰ ਐਤਕੀ ਲੈ ਕੇ ਆਏ ਆ?
ਸੁਪਰ ਸੀਡਰ ਦਾ ਵੀਰ ਜੀ ਜਿੱਦਣ ਦੀ ਤੁਸੀਂ ਵੀਡੀਓ ਪਾਈ ਹੈ, ਅੰਤ ਹੀ ਨਹੀਂ ਕਿੰਨੇ ਵਿਕ ਗਏ, ਸੱਤਰ ਅੱਸੀ ਸੁਪਰ ਸੀਡਰ ਵਿਕ ਗਏ।
ਠੀਕ ਹੈ ਜੀ। ਹੁਣ ਕਿੰਨੇ ਖੜੇ ਨੇ ਆਪਣੇ ਕੋਲ?
ਹਾਂਜੀ, ਅੱਜ ਦਾ ਆਪਣੇ ਕੋਲ ਦਸ ਬਾਰਾਂ ਕੁ ਸੁਪਰ ਸੀਡਰ।
ਹੈਗੇ ਨੇ।
ਹਾਂਜੀ, ਇੰਨੇ ਕੁ ਹੈਗੇ।
ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੈ ਵੀ ਤਾਂ ਕਾਲੇ ਵੀਰੇ ਸਬਸਿਡੀਆਂ ਬੰਦ ਹੋ ਗਈਆਂ, ਹੁਣ ਸਬਸਿਡੀ ਦੀ ਆਸ ਨਾ ਕਰਿਓ, ਕਿਉਂਕਿ ਜੇ ਹੁਣ ਲੈਣਾ ਤਾਂ ਨਵਾਂ ਦੇਖੋ ਏਜੰਸੀ ਦੇ ਵਿੱਚੋਂ ਹੁਣ ਤਿੰਨ ਲੱਖ ਰੁਪਇਆ ਲਾਓ, ਨਹੀਂ ਸਭ ਤੋਂ ਵਧੀਆ ਮੌਕਾ ਬਾਈ ਕੋਲ ਨਵਿਆਂ ਵਰਗੇ ਸੁਪਰ ਸੀਡਰ ਤੇ ਤੁਹਾਨੂੰ ਲੱਖ ਤੋਂ ਸਵਾ ਲੱਖ ਰੁਪਇਆ ਸਸਤੇ ਮਿਲ ਰਹੇ ਨੇ।
ਹਾਂਜੀ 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 ਹਾਂਜੀ। ਹੂੰ
ਤੇ ਬਾਈ ਜੀ ਆਪਾਂ ਕਰਦੇ ਸਟਾਰਟ ਇਹ ਤੋਂ। ਤੇ ਕਿਹੜੀ ਕੰਪਨੀ ਦਾ ਜੀ ਇਹ?
ਇਹ ਲੈਂਡ ਫੋਰਸ ਦਾ ਹੀ ਹੈ ਇਹ।
ਲੈਂਡ ਫੋਰਸ ਦਾ।
ਹੂੰ ਗ੍ਰੀਨ ਸਿਸਟਮ ਕਹਿੰਦੇ ਨੇ ਇਹਨੂੰ। ਇਹ ਜੌਂਡੀਅਰ ਏਜੰਸੀ ਨੂੰ ਹੀ ਬਣਾ ਕੇ ਦਿੰਦੇ ਨੇ ਇਹ।
ਇਹ ਜੌਂਡੀਅਰ ਦੇ ਟਰੈਕਟਰ ਦੇ ਨਾਲ ਮਤਲਬ ਏਜੰਸੀ ਦੇ ਵਿੱਚ ਵਿਕਦਾ ਹੈ ਨਾ ਜੀ ਇਹ।
ਹਾਂ, ਇਹ ਜੌਂਡੀਅਰ ਹੀ ਏਜੰਸੀ ਨੂੰ ਬਣਾ ਕੇ ਦਿੰਦੇ ਨੇ ਇਹ ਇਹਨੂੰ ਗ੍ਰੀਨ ਉਹ ਲੈਂਡ ਫੋਰਸ ਵਾਲਿਆਂ ਦਾ ਸੁਪਰ ਸੀਡਰ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਹਾਂਜੀ
ਨਾਲ ਦੇ ਬਲੇਡ ਨੇ ਜੀ ਇਹਦੇ, ਨਾਲ ਦੀਆਂ ਮੋਹਰਾਂ ਲੈਂਡ ਫੋਰਸ ਦੀਆਂ ਬਲੇਟਾਂ ਤੇ ਲੱਗੇ ਨੇ, ਨੱਬੇ ਪੈਸੇ ਬਲੇਡ ਪਏ ਨੇ ਸੁਪਰ ਸੀਡਰ ਦੇ ਜੀ।
ਠੀਕ ਜੀ, ਉਹ ਦਿਖਾ ਤਾ ਜਿਹੜਾ ਲੈਂਡ ਫੋਰਸ ਲਿਖਿਆ ਹੋਇਆ।
ਹਾਂਜੀ ਹਾਂ, ਲੈਂਡ ਫੋਰਸ ਦਸ਼ਮੇਸ਼ ਅਮਰਗੜ੍ਹ ਦਾ ਜੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪਰ ਬਲੇਡ ਸੁਪਰ ਸੀਡਰ ਦੇ ਨਾਲ ਦੇ ਨੇ ਜੀ ਨੱਬੇ ਪੈਸੇ।
ਤੇ ਵੀਰੇ ਮਾਡਲ ਕਿੰਨਾ ਜੀ ਇਹ? ਦੋ ਹਜ਼ਾਰ ਇੱਕੀ ਮਾਡਲ, ਪਰ ਪਿਆ ਤਾਂ ਬਿਲਕੁਲ ਨਵਾਂ ਹੀ ਹੈ ਜੀ।
ਹਾਂ ਜੀ, ਕੋਈ ਜਾਰ ਜੋਰ ਕੁਛ ਨਹੀਂ, ਸਾਫ ਸੁਥਰਾ ਸੁਪਰ ਸੀਡਰ।
ਤੁਸੀਂ ਵੀ ਡਿਸਕਾਂ ਡੁਸਕਾਂ ਦੇਖ ਸਕਦੇ ਹੋ, ਪਿੱਛੇ ਕੱਟ ਵਾਲੀਆਂ ਡਿਸਕਾਂ ਨੇ ਪਰ ਬਿਲਕੁਲ ਨਵੀਆਂ ਨੇ। ਤੇ ਵੀਰੇ ਕਿੰਨੇ ਦਾ ਦੇਂਗੇ ਉਹ?
ਇਹਦੀ ਡਿਮਾਂਡ ਇੱਕ ਲੱਖ ਪੰਤਾਲੀ ਹਜ਼ਾਰ ਹੈ ਵੀਰ ਜੀ। ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਮੌਕੇ ਤੇ ਮਾਨਤਾਨ ਕਰਾਂਗੇ ਜ਼ਰੂਰ ਜੀ।
ਲਓ, ਲੈਂਡ ਫੋਰਸ ਦਾ ਇੱਕ ਪੰਤਾਲੀ ਦਾ ਬਣ ਰਿਹਾ ਜੀ।
ਹਾਂਜੀ, ਸਾਫ ਸੁਥਰਾ ਸੁਪਰ ਸੀਡਰ ਹੈ ਜੀ, ਕੋਈ ਮਤਲਬ ਵੈਲਡਿੰਗ ਵੁਲਡਿੰਗ ਕਿਤੋਂ ਨਹੀਂ।
ਇਹ ਵੀਰੇ ਕਿੰਨੇ ਕਿੰਨੇ ਫੁੱਟ ਦਾ ਜੀ ਇਹ?
ਇਹ ਸੱਤ ਸਾਢੇ ਸੱਤ ਫੁੱਟ ਲੈ ਕੇ ਜਾਂਦਾ ਜਗ੍ਹਾ ਜੀ, ਸੱਤ ਫੁੱਟ ਕਹਿੰਦੇ ਆ, ਸਾਢੇ ਸੱਤ ਫੁੱਟ ਚ ਆਉਂਦਾ ਜੀ ਇਹ।
ਠੀਕ ਹੈ ਜੀ, ਸਾਢੇ ਸੱਤ ਫੁੱਟ।
ਹਾਂ, ਲੈਂਡ ਫੋਰਸ ਦਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਅਗਲਾ ਆ ਗਿਆ ਜਗਜੀਤ ਦਾ
ਇਹ ਜਗਤਜੀਤ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ। ਇਹ ਕੰਪਨੀ ਨੇ ਜੈਗਲਰ ਮਾਡਲ ਬਣਾਇਆ ਜੀ ਸੱਤ ਸੌ ਗਿਆਰਾਂ।
ਦੋ ਹਜ਼ਾਰ ਤੇਈ ਮਾਡਲ। ਠੀਕ ਹੈ ਜੀ।
ਆਮ ਮਾਡਲ ਤੋਂ ਇਹ ਪੰਦਰਾਂ ਹਜ਼ਾਰ ਰੁਪਇਆ ਮਹਿੰਗਾ ਹੈ ਨਵਾਂ ਵੀ।
ਇਹਦੇ ਵਿੱਚ ਫਿਰ ਕੀ ਫਰਕ ਹੁੰਦਾ ਵੀਰੇ?
ਦੋ ਹਜ਼ਾਰ ਤੇਈ ਮਾਡਲ ਦਿਖਾ ਦੇ ਵੀਰੇ ਲੇਜ਼ਰ ਕਟਿੰਗ 'ਚ। ਤੇ ਨਾਲ ਦੇ ਬਲੇਡ ਨੇ ਜੀ, ਨਾ ਬਲੇਡ ਦੁਬਾਰਾ ਪੈ ਗਈ ਨਵੇਂ ਬਿਲਕੁਲ।
ਠੀਕ ਹੈ ਜੀ। ਇਹ ਵੀਰੇ ਤਾਇਆ ਪਾਏ ਨੇ ਜਾਂ ਪਿੱਛੋਂ ਜਿੱਥੋਂ ਆਇਆ ਉੱਥੋਂ ਹੀ?
ਨਹੀਂ, ਇਹ ਆਪਾਂ ਪਾਏ ਨੇ ਇਹਦੇ ਬਲੇਡ, ਮਤਲਬ ਚਾਲੀ ਕੁ ਪੈਸੇ ਬਲੇਡ ਰਹਿੰਦੇ ਸੀ ਤੇ ਆਪਾਂ ਨਵੇਂ ਪਾਤੇ।
ਠੀਕ ਹੈ ਜੀ। ਤੇ ਆਹ ਦੇਖੋ ਬਾਈ ਬਲੇਡ ਵੀ ਨਵੇਂ ਪਾ ਕੇ ਦੇ ਰਿਹਾ।
ਹਾਂ, ਆਪਾਂ ਕਹਿੰਦੇ ਆ ਵੀ ਕਿਸਾਨ ਵੀਰਾਂ ਦਾ ਦੁਬਾਰੇ ਖਰਚਾ ਨਾ ਹੋਵੇ ਜੀ।
ਹਾਂਜੀ ਹਾਂਜੀ।
ਤੇ ਗੇਅਰ ਡਰਾਈਵ ਚ ਹੈ ਵੀਰ ਜੀ ਇਹ, ਇਹ ਦਿਖਾ ਦਿਓ, ਜੈਗਲਰ ਮਾਡਲ ਹੈ ਇਹ,
ਗੇਅਰ ਡਰਾਈਵ ਦੇ ਵਿੱਚ ਆ। ਠੀਕ ਹੈ ਜੀ। ਤੇਈ ਮਾਡਲ ਆ ਹੈ ਪੂਰਾ ਵੀਰੇ, ਚਾਈਨਾ ਜਾਂ ਗੇਅਰ ਲੱਗਿਆ ਹੋਇਆ?
ਦੋ ਹਜ਼ਾਰ ਤੇਈ ਮਾਡਲ ਹੈ ਜੀ। ਗੇਅਰ ਹੈ ਜੀ ਇਹ, ਗੇਅਰ ਡਰਾਈਵ ਚ ਹੈ ਜੀ ਇਹ, ਗੇਅਰ ਡਰਾਈਵ ਚ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੂੰ ਡਿਸਕਾ ਸਟੀਲੀ ਨੇ ਜੀ ਇਹਦੀਆਂ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਜਗਤੀਤ ਵਾਲਿਆਂ ਨੇ ਇੱਕ ਨਵਾਂ ਆਹ ਮਗਰ ਟਾਈਨਾਂ ਵੀ ਲਾਤੀਆਂ, ਜਿਹੜੇ ਦਾਣੇ ਨੰਗੇ ਰਹਿੰਦੇ ਹੁੰਦੇ ਨੇ, ਜਿਵੇਂ ਆਪਣੇ ਤੂੜੀ ਵਾਲੀ ਮਸ਼ੀਨ ਦੇ ਰੀਲ ਨੂੰ ਟਾਈਨਾਂ ਹੁੰਦੀਆਂ ਨੇ, ਪਾਈਪ ਲਾ ਕੇ ਇਹ ਟਾਈਨਾਂ ਲਾਤੀਆਂ, ਇਹ ਮਤਲਬ ਦਾਣੇ ਨੰਗੇ ਨਹੀਂ ਰਹਿੰਦੇ।
ਠੀਕ ਹੈ ਜੀ। ਤੇ ਆ ਵੀ ਦੇਖੋ ਦਾਣੇ ਦੂਣੇ ਵਾਲਾ।
ਹਾਂਜੀ
ਹਾਂਜੀ ਹਾਂਜੀ। ਆ ਸੁੱਕਰ ਸੁੱਕਰ ਵਧੀਆ ਲੱਗੇ ਹੋਏ ਨੇ ਆ ਦਾਣੇ ਦੂਣੇ ਵਾਲਾ, ਹਨਾ ਜੀ, ਵਧੀਆ।
ਹਾਂਜੀ, ਇਹ ਨਿਊ ਨਿਊ ਮਾਡਲ ਹੈ ਵੀਰੇ, ਇਹ ਜੈਗਲਰ ਮਾਡਲ ਹੈ ਵੀਰੇ, ਦਿਖਾ ਦੇ ਦੁਬਾਰੇ ਫੇਰ।
ਹਾਂਜੀ।
ਜੈਗਲਰ ਸੱਤ ਸੌ ਗਿਆਰਾਂ ਜੀ, ਇਹਨੂੰ ਜੈਗਲਰ ਕਹਿੰਦੇ ਨੇ, ਏਜੰਸੀ ਵਾਲਿਆਂ ਨੇ ਟੌਪ ਮਾਡਲ ਕੱਢਿਆ ਜੀ।
ਤੇ ਵੀਰੇ ਸਾਈਜ਼ ਕੀ ਹੈ ਇਹਦਾ? ਇਹਦਾ ਸਾਈਜ਼ ਕਿੰਨਾ ਜੀ?
ਇਹਦਾ ਰੇਟ ਇੱਕ ਲੱਖ ਪਚਾਸੀ ਹਜ਼ਾਰ ਹੈ ਵੀਰੇ।
ਰੇਟ ਇੱਕ ਪਚਾਸੀ ਹੈ, ਸੱਤ ਫੁੱਟ।
ਨਵੇਂ ਬਲੇਡ ਨੇ, ਸੱਤ ਫੁੱਟ ਆ ਜੀ।
ਠੀਕ ਹੈ ਜੀ, ਸੱਤ ਫੁੱਟ।
ਹਾਂਜੀ,
ਤੇ
ਇਹ ਐਗਰੀ ਜ਼ੋਨ ਦਾ ਜੀ,
ਇਹਦਾ ਇੱਕ ਅੱਸੀ, ਇੱਕ ਪਚਾਸੀ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜਗਤਜੀਤ ਦਾ, ਦੋ ਹਜ਼ਾਰ ਤੇਈ ਮਾਡਲ।
ਇੱਕ ਲੱਖ ਪਚਾਸੀ ਹਜ਼ਾਰ ਹੈ ਜੀ। ਹਾਂ, ਜਗਤਜੀਤ ਦਾ ਜੀ, ਦੋ ਹਜ਼ਾਰ ਤੇਈ ਮਾਡਲ ਜੈਗਲਰ ਸੱਤ ਸੌ ਗਿਆਰਾਂ।
ਤੇ ਅਗਲਾ ਆ ਗਿਆ ਵੀਰੇ ਐਗਰੀ ਜ਼ੋਨ, ਹਨਾ?
ਹਾਂਜੀ,
ਐਗਰੀ ਜ਼ੋਨ ਦੀ ਕਾਫੀ ਡਿਮਾਂਡ ਆਉਂਦੀ ਹੈ, ਆਪਣੇ ਪਹਿਲਾਂ ਵੀ ਕਮੈਂਟ ਕਾਫੀ ਆਏ ਨੇ ਵੀਡੀਓ ਦੇ ਵਿੱਚ। ਤੇ ਵੀਰੇ
ਐਗਰੀ ਜ਼ੋਨ ਜ਼ਿਆਦਾ ਵਿਕਿਆ ਸਭ ਤੋਂ ਹੀ।
ਇਹ ਵੀਰੇ ਜ਼ਿਆਦਾ ਬੰਦਾ ਵਿਕਦਾ ਹੋਊਗਾ, ਹਨਾ ਜੀ?
ਹਾਂ, ਐਗਰੀ ਜ਼ੋਨ ਆਪਣੇ ਜੋ ਨੇੜੇ ਦੇ ਬੰਦੇ ਸਾਰੇ ਐਗਰੀ ਜ਼ੋਨ ਲੈਂਦੇ ਨੇ, ਹੁਣ ਨਵੀਂ ਤਕਨੀਕ ਹੈ ਚ।
ਹਾਂਜੀ ਹਾਂਜੀ।
ਤੇ ਦੋ ਹਜ਼ਾਰ ਬਾਈ ਮਾਡਲ ਹੈ ਵੀਰੇ ਇਹ, ਲੇਜ਼ਰ ਕਟਿੰਗ ਚ ਦਿਖਾ ਦਿਓ।
ਬਾਈ ਮਾਡਲ ਤੁਸੀਂ ਦੇਖ ਸਕਦੇ ਹੋ।
ਤੇ ਬਲੇਡ ਇਹਦੇ ਸੱਤਰ ਕੁ ਪੈਸੇ ਨੇ,
ਹਾਂਜੀ, ਬਲੇਡ ਵਧੀਆ ਨੇ। ਜੇ ਕਿਸੇ ਨੇ ਮੰਨ ਕੇ ਚੱਲੋ ਵੀ ਪੰਜਾਹ ਕਿੱਲੇ ਵੇਚਣੇ ਨੇ ਤਾਂ ਬਲੇਡ ਪਾਉਣ ਦੀ ਲੋੜ ਨਹੀਂ ਹੈ।
ਜ਼ਿਆਦਾ ਬੀਜਣਗੇ ਜੀ, ਸੱਤਰ ਅੱਸੀ ਕਿੱਲੇ ਬਲੇਡ ਬੀਜਣਗੇ ਇਹ ਆਰਾਮ ਤੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਵੇਚਣਗੇ।
ਹਾਂਜੀ, ਤੇ ਇਹ ਸਟੀਲੀ ਇਹਦੀਆਂ ਡਿਸਕਾਂ ਨੇ ਜੀ, ਬਾਈ ਮਾਡਲ ਚ ਹੈ ਜੀ ਇਹ।
ਬਾਈ ਮਾਡਲ ਦੇ ਵਿੱਚ।
ਵੈਲਡਿੰਗ ਕਿਤੋਂ ਨਹੀਂ ਵੀਰੇ, ਸਾਫ ਸੁਥਰਾ ਸੁਪਰ ਸੀਡਰ ਹੈ।
ਇਹ ਵੀਰੇ ਕਿੰਨੇ ਫੁੱਟ ਦਾ?
ਇਹ ਸੱਤ ਫੁੱਟ ਹੈ ਜੀ,
ਸੱਤ ਫੁੱਟ ਦਾ। ਕਿੰਨੇ ਦਾ ਦੇਣਗੇ ਵੀਰੇ?
ਇੱਕ ਲੱਖ ਪਚਵੰਜਾ ਹਜ਼ਾਰ ਦਾ ਵੀਰੇ।
ਇੱਕ ਲੱਖ ਪਚਵੰਜਾ ਹਜ਼ਾਰ ਦਾ ਮਿਲ ਰਿਹਾ।
ਹਾਂਜੀ,
ਬਾਕੀ ਮੈਂ ਤੁਹਾਨੂੰ ਉਹੀ ਕਿਹਾ ਵੀ ਜਿਹੜਾ ਇੱਕ ਲੱਖ ਤੋਂ ਸਵਾ ਲੱਖ ਦੇ ਵਿੱਚ ਵਿੱਚ ਫਾਇਦਾ ਹੋਊਗਾ ਸਾਰੇ ਸੁਪਰ ਸੀਡਰਾਂ ਪਿੱਛੇ। ਤੇ ਤੁਸੀਂ ਇਹ ਆ ਗਿਆ ਜੀ ਗਰਵਾਜ ਦਾ। ਇਹ ਤਾਂ ਮੈਨੂੰ ਲੱਗਦਾ ਇਹ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਜਮੇ ਨਵੇਂ ਵਾਂਗ ਪਿਆ ਜੀ ਇਹ ਤਾਂ।
ਦੋ ਹਜ਼ਾਰ ਤੇਈ ਮਾਡਲ ਇਹ ਬਿਲਕੁਲ ਐਨ।
ਹਾਂਜੀ, ਦੋ ਹਜ਼ਾਰ ਤੇਈ ਮਾਡਲ ਹੈ ਵੀਰੇ।
ਤੁਸੀਂ ਸਭ ਤੋਂ ਪਹਿਲਾਂ ਰੰਗ ਦੇਖੋ ਕਿੰਨਾ ਸੋਹਣਾ ਪਿਆ।
ਹਾਂ, ਤੇ ਬਿਲਕੁਲ ਇਹਦਾ ਰੰਗ ਤਾਂ ਨੜਿਨਵੇਂ ਪੈਸੇ ਰੰਗ ਪਿਆ ਜੀ, ਅੰਦਰ ਖੜਾ ਤਾਂ।
ਨੜਿਨਵੇਂ ਪੈਸੇ ਰੰਗ ਹੈਗਾ, ਸਹੀ ਗੱਲ ਆ ਜੀ।
ਤੇ ਬਲੇਡ ਵੀ ਨਾਲ ਦੇ ਨਹੀਂ, ਸੱਤਰ ਪੈਸੇ ਬਲੇਡ ਨਾਲ ਦੇ ਨੇ।
ਹਾਂਜੀ ਹਾਂਜੀ।
ਤੇ ਡਿਸਕਾਂ ਵਾਲਾ ਮਾਡਲ ਹੈ ਵੀਰੇ, ਸਟੀਲੀ ਡਿਸਕਾਂ ਪਾਈਆਂ ਉਹਨਾਂ ਨੂੰ, ਗੇਅਰ ਡਰਾਈਵ ਚ ਹੈ।
ਗੇਅਰ ਡਰਾਈਵ ਚ ਵੀਰੇ, ਦਿਖਾ ਦੇ ਗੇਅਰ ਡਰਾਈਵ।
ਠੀਕ ਹੈ ਜੀ।
ਤੇ ਸਟੀਲੀ ਡਿਸਕਾਂ ਨੇ, ਕੋਈ ਡਿਸਕ ਵਿੰਗੀ ਟੇਢੀ ਕੋਈ ਨਹੀਂ, ਰੂਲਾ ਕੱਟ ਵਾਲਾ ਵੀਰੇ, ਇਹਦੇ ਟੌਪ ਮਾਡਲ ਚ ਹੈ ਵੀਰੇ ਇਹ।
ਠੀਕ ਹੈ ਜੀ।
ਹਾਂਜੀ।
ਇਹ ਜਿਵੇਂ ਆਪਣਾ ਕੱਟ ਵਾਲੇ ਰੁੱਲੇ ਦੇ ਤੇ ਹਨਾ ਜੀ, ਉਹਦੇ ਭਰਾ ਦਸਮੇਸ਼ ਦੇ ਵਿੱਚ ਬੜਾ ਆਉਂਦੇ ਹੁੰਦੇ ਜੀ ਇਹ।
ਕੱਟ ਵਾਲੇ ਰੂਲੇ, ਜਿਵੇਂ ਸਾਫ ਰੂਲਾ ਪ੍ਰੈਸ ਜਿਹਾ ਕਰ ਦਿੰਦਾ ਹੁੰਦਾ ਤਾਂ ਗਰ। ਹਾਂਜੀ ਹਾਂਜੀ ਹੁਣ ਇਹ ਸਾਰਿਆਂ ਨੇ ਇਹਦੇ ਕੱਟ ਵਾਲਾ ਰੂਲਾ, ਡਿਸਕੀ ਰੀਲਾਂ ਨੇ ਆਹ ਜੀ, ਤੇ ਬਾਕੀ ਸੱਤਰ ਪੈਸੇ ਬਲੇਡ ਨੇ ਨਾਲ ਦੇ ਜੀ ਇਹਦੇ।
ਠੀਕ ਹੈ ਵੀਰੇ। ਇਹ ਵੀਰੇ ਕਿੰਨਾ ਅੱਠ ਫੁੱਟਾ?
ਇਹ ਅੱਠ ਫੁੱਟ ਆ ਜੀ।
ਠੀਕ ਹੈ ਜੀ। ਨਹੀਂ ਇਹਨੂੰ ਕਿੰਨੇ ਦਾ ਜੀ?
ਇੱਕ ਲੱਖ ਪਚਾਸੀ ਹਜ਼ਾਰ ਰੁਪਏ ਵੀਰੇ ਡਿਮਾਂਡ।
ਇੱਕ ਲੱਖ ਪਚਾਸੀ ਹਜ਼ਾਰ ਦਾ ਅੱਠ ਫੁੱਟਾ ਰਵਾਜ ਦਾ ਬ੍ਰਾਂਡ ਨਿਊ ਦੋ ਹਜ਼ਾਰ ਤੇਈ ਮਾਡਲ ਸੁਪਰ ਸੀਡਰ ਮਿਲ ਰਿਹਾ, ਸੱਤਰ ਪੈਸੇ ਬਲੇਡ ਨੇ। ਤੇ ਮੌਕਾ ਹੀ ਆ ਬਾਈ ਕੋਲ, ਜਲਦੀ ਤੋਂ ਜਲਦੀ ਆਓ ਤੇ ਲੈ ਕੇ ਜਾਓ। ਇੱਕ ਮੈਂ ਤੁਹਾਨੂੰ ਦੱਸ ਦਿੰਦਾ ਜੀ, ਜਿਹੜੀ ਵੀਡੀਓ ਆਪਣੀ ਅੱਜ ਪਾਈ ਜਾਣੀ ਹੈ ਤਾਂ ਦੋ ਦਿਨ ਤੋਂ ਫਿਰ ਨਹੀਂ ਇਹ ਟਿਕਦੇ ਹੈਗੇ, ਜਿਹਨੇ ਲਿਜਾਣਾ ਜਲਦੀ ਤੋਂ ਜਲਦੀ ਆ ਜਾਓ।
ਮੈਂ ਕਹਿਣਾ ਜੀ ਇਹ ਇੱਕ ਦਿਨ ਨਹੀਂ ਲਾਉਣਾ ਇਹਨਾਂ ਨੇ, ਕੱਲ ਦਾ ਦਿਨ ਨਹੀਂ ਲਾਉਂਦੇ ਜੀ ਇਹ।
ਹਾਂਜੀ ਹਾਂਜੀ ਸਹੀ ਗੱਲ ਆ ਜੀ। ਤੇ
ਸੀਜ਼ਨ ਨੇੜੇ ਆਉਂਦਾ ਨਾ ਜਿਉਂ ਜਿਉਂ, ਫਿਰ ਮਹਿੰਗੇ ਵੀ ਹੋਈ ਜਾਂਦੇ ਨੇ।
ਹਾਂਜੀ ਹਾਂਜੀ ਮਹਿੰਗੇ ਵੀ ਹੋਈ ਜਾਂਦੇ ਨੇ।
ਤੇ ਹੁਣ ਆਪਾਂ ਜੇ ਪਿਛਲੀ ਵੀਡੀਓ ਦੇ ਨਾਲ ਰੇਟ ਮੈਂ ਫਿਰ ਤਾਂ ਹੁਣ ਪੰਜ ਸੱਤ ਹਜ਼ਾਰ ਵਧੇ ਹੀ ਨੇ, ਘਟੇ ਨਹੀਂ।
ਹਾਂਜੀ, ਦੇਖੋ ਸੀਜ਼ਨ ਦੇ ਜੋ ਲਵੇ ਜਾਣਾ ਤਾਂ ਰੇਟ ਦੇ ਵਿੱਚ ਤਾਂ ਕੋਈ ਵੀ ਚੀਜ਼ ਹੈ, ਚਾਹੇ ਟਰੈਕਟਰ ਆ, ਐਗਰੀਕਲਚਰ ਦੇ ਰਿਲੇਟਡ ਕੋਈ ਵੀ।
ਹਾਂਜੀ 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 ਜੋ ਜੋ ਸੀਜ਼ਨ ਆਊਗਾ ਵਧੀ ਜਾਣੇ ਰੇਟ ਇਹਨਾਂ ਦੇ, ਆਪਾਂ ਨੂੰ ਵੀ ਮਹਿੰਗੇ ਮਿਲਦੇ ਨੇ, ਫਿਰ ਆਪਾਂ ਤਾਂ ਉਹੀ ਹਿਸਾਬ ਨਾਲ ਵੇਚਣੇ ਨੇ।
ਹਾਂਜੀ ਹਾਂਜੀ ਸਹੀ ਗੱਲ ਆ ਜੀ। ਹਾਂਜੀ ਹਾਂਜੀ। ਤੇ ਵੀਰੇ ਲੈਂਡ ਫੋਰਸ ਦੋ ਹਜ਼ਾਰ ਤੇਈ ਮਾਡਲ, ਟਾਪ ਮਾਡਲ ਦੇ ਵਿੱਚ ਆ।
ਲੈਂਡ ਫੋਰਸ ਦਾ ਜੀ ਦੋ ਹਜ਼ਾਰ ਤੇਈ ਮਾਡਲ ਹੈ ਵੀਰੇ, ਟੌਪ ਮਾਡਲ ਜਾਂ ਐਡਵਾਂਸ ਪਲੱਸ ਕਹਿੰਦੇ ਨੇ ਜੀ ਇਹਨੂੰ।
ਠੀਕ ਹੈ ਜੀ, ਐਡਵਾਂਸ ਪਲੱਸ।
ਹਾਂ, ਇਹਦੇ 'ਚ ਇੱਕ ਪੋਰ ਵੀ ਜ਼ਿਆਦਾ,
ਇਹਦੇ ਵੀਰੇ ਬਲੇਡ ਬਹੁਤ ਪਏ ਨੇ ਹਨਾ ਜੀ, ਨਾਲ ਦੇ ਬਲੇਡ ਨੇ, ਅੱਸੀ ਪੈਸੇ ਬਲੇਡ ਨੇ।
ਬਲੇਡ ਨਾਲ ਦੇ ਨੇ ਜੀ ਇਹਦੇ, ਅੱਸੀ ਪੈਸੇ ਬਲੇਡ ਨਾਲ ਦੇ ਨੇ।
ਤੇ ਵੀਰੇ ਕਿੰਨੇ ਫੁੱਟ ਆ ਜੀ?
ਦੋ ਇਹ ਸੱਤ ਫੁੱਟ ਆਈ, ਸਾਢੇ ਸੱਤ ਫੁੱਟ ਆਈ।
ਠੀਕ ਹੈ ਜੀ, ਸਾਢੇ ਸੱਤ ਫੁੱਟਾ।
ਹਾਂ,
ਕਿੰਨਾ ਮਾਡਲ ਜੀ?
ਦੋ ਹਜ਼ਾਰ ਤੇਈ ਮਾਡਲ ਹੈ।
ਦੋ ਹਜ਼ਾਰ ਤੇਈ ਮਾਡਲ, ਕੱਟ ਵਾਲਾ ਰੂਲਾ, ਕੱਟ ਵਾਲੇ ਤਵੀਆਂ।
ਹਾਂ, ਇਹ ਇਕੱਠਾ ਹੀ ਰੇਟ ਦੱਸਦੇ ਆ, ਦੋਨੋਂ ਇੱਕੋ ਪੀਸ ਨੇ ਇਹ।
ਤੇ ਵੀਰੇ ਕਿੰਨੇ ਦੇਂਗੇ ਉਹ? ਠੀਕ ਹੈ ਜੀ।
ਹਾਂਜੀ, ਆ ਵੀ ਦਿਖਾ ਦੇ ਵੀਰੇ, ਇਹ ਵੀ ਦੋ ਹਜ਼ਾਰ ਤੇਈ ਮਾਡਲ ਹੈ ਵੀਰੇ।
ਤੇ ਇਹ ਵੀ ਵੀਰੇ ਉਹਨਾਂ ਜੀ ਪੌਣੇ ਫੁੱਟ ਦਾ ਹੀ ਹੈ ਇਹ ਵੀ, ਇਹਦੇ ਨੱਬੇ ਪੈਸੇ ਨੇ।
ਹਾਂ, ਸੇਮ ਰੇਟ ਆ, ਸਾਢੇ ਸੱਤ ਫੁੱਟ ਆਈ ਹੈ ਜੀ। ਇਹਦੇ ਬਲੇਡ ਨੱਬੇ ਪੈਸੇ ਪਏ ਨੇ ਨਾਲ।
ਹਾਂਜੀ, ਇਹ ਵੀ ਤੇਈ ਮਾਡਲ ਹੈ।
ਹਾਂਜੀ, ਤੇ ਵੀਰੇ ਇਹ ਵੀ ਐਡਵਾਂਸ ਪਲੱਸ ਚ
ਤੇ ਤੁਸੀਂ ਇੱਕ ਗਲੀ ਬਾਤ ਦਿਖਾ ਦੇ। ਆ ਦੇਖੋ ਕਿੰਨੇ ਸੋਹਣੇ ਜਿਹੜੇ ਆਪਣੇ ਪਿਸਤੌਲ ਪਿਸਤੌਲ ਨੇ, ਕਿੰਨੇ ਸਾਫ ਸੁਥਰੇ ਪਏ ਨੇ। ਇੱਥੋਂ ਪਤਾ ਲੱਗਦਾ ਹੁੰਦਾ ਵੀ ਚੀਜ਼ ਜਿਹੜੀ ਹੈਗੀ ਹੈ ਵੀ ਆਪਣਾ ਕਿੰਨੀ ਕੁ ਸਾਫ ਸੁਥਰੀ ਹੈ,
ਸਾਫ ਸੁਥਰੀ ਆ। ਹਾਂ, ਤੇ ਦੋ ਹਜ਼ਾਰ ਤੇਈ ਮਾਡਲ ਹੈ ਵੀਰੇ, ਆ ਦਿਖਾ ਦੇ ਲੇਜ਼ਰ ਕਟਿੰਗ।
ਲੇਜ਼ਰ ਕਟਿੰਗ ਹੋਈ ਹੋਈ ਹੈ।
ਹਾਂ, ਐਡਵਾਂਸ ਪਲੱਸ ਦੋ ਹਜ਼ਾਰ ਤੇਈ ਚ ਆਇਆ ਤਾ ਵੀਰੇ ਇਹ।
ਤੇ ਵੀਰੇ ਠੀਕ ਹੈ ਜੀ, ਇਹ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਹੈ।
ਹਾਂ ਹਾਂਜੀ, ਐਡਵਾਂਸ ਪਲੱਸ।
ਇਹ ਵੀਰੇ ਕਿੰਨੇ ਕਿੰਨੇ ਦੇ ਬਣਨਗੇ ਜੀ?
ਇਹ ਇੱਕ ਲੱਖ ਪਚਾਸੀ ਪਚਾਸੀ ਹਜ਼ਾਰ ਦੀ ਡਿਮਾਂਡ ਹੈ ਜੀ।
ਠੀਕ ਹੈ ਜੀ, ਇੱਕ ਪਚਾਸੀ ਪਚਾਸੀ ਦੇ ਦੋ ਹੈ ਜੀ, ਜਿਹੜੀ ਸੱਤ ਫੁੱਟ ਦੇ ਵਿੱਚ ਨਾ, ਸਾਢੇ ਸੱਤ ਫੁੱਟ, ਸਾਢੇ ਸੱਤ ਫੁੱਟ ਦੇ ਵਿੱਚ।
ਹਾਂਜੀ, ਸਾਢੇ ਸੱਤ ਫੁੱਟ ਦੇ ਵਿੱਚ ਨੇ।
ਠੀਕ ਹੈ ਜੀ। ਤੇ ਆਹ ਆ ਗਈ ਐਗਰੀ ਜ਼ੋਨ।
ਐਗਰੀ ਜ਼ੋਨ ਹੈ ਵੀਰੇ ਇਹ, ਸੱਤ ਫੁੱਟ ਆ ਇਹ, ਦੋ ਹਜ਼ਾਰ ਤੇਈ ਮਾਡਲ ਹੈ ਵੀਰੇ।
ਠੀਕ ਹੈ ਜੀ। ਬਲੇਡ ਇਹਦੇ ਵੀ ਵੀਰੇ ਅੱਧੇ ਪਏ ਨੇ ਹਨਾ ਜੀ, ਅੱਧ ਤੋਂ।
ਬਲੇਡ ਇਹਦੇ ਨਾਲ ਦੇ ਹੈਗੇ, ਹਾਂ, ਪੰਜਾਹ ਪੈਸੇ ਮੰਨ ਲੈਂਦੇ ਆਪਾਂ, ਕੋਈ ਗੱਲ ਨਹੀਂ।
ਹਾਂਜੀ, ਅੱਧੇ ਬਲੇਡ ਪਏ ਨੇ।
ਤੇ ਗੇਅਰ ਡਰਾਈਵ ਚ ਵੀਰੇ ਇਹ, ਪੰਜ ਤੋਂ ਦਸ ਮਿੰਟ ਚ ਤਾਂ ਆਪਾਂ ਰੂਟਾਵੀਟਰ ਬਣਾ ਸਕਦੇ ਹਾਂ, ਨਵੀਂ ਤਕਨੀਕ ਚ ਹੈ, ਸਟੈਂਡ ਲਾ ਕੇ ਇੱਥੇ ਸਟੈਂਡ ਨਾਲ ਇਹਦੇ।
ਠੀਕ ਹੈ ਜੀ।
ਹਾਂਜੀ,
ਕਿੰਨੇ ਮਾਡਲ ਦੱਸਿਆ ਵੀਰੇ ਆਪਾਂ ਨੇ ਇਹ?
ਦੋ ਹਜ਼ਾਰ ਤੇਈ ਮਾਡਲ ਹੈ ਵੀਰੇ, ਸੱਤ ਫੁੱਟ ਹੈ ਜੀ।
ਦੋ ਹਜ਼ਾਰ ਤੇਈ ਮਾਡਲ, ਸੱਤ ਫੁੱਟਾ।
ਹਾਂਜੀ, ਇੱਕ ਲੱਖ ਅੱਸੀ ਹਜ਼ਾਰ ਹੈ ਜੀ।
ਤੇ ਡਿਮਾਂਡ ਕਿੰਨੀ ਆ ਵੀਰੇ? ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ,
ਬਾਕੀ ਮਾੜਾ ਮੋਟਾ ਮਾਨਤਾ ਤਾਂ ਵੀਰੇ ਕਰੇ ਦੇਣਗੇ ਹਨਾ ਆਪਾਂ।
ਕੋਈ ਗੱਲ ਨਹੀਂ, ਉਹ ਤਾਂ ਵੀਰੇ ਹੋ ਹੀ ਜਾਂਦਾ ਫਿਰ ਮੌਕੇ ਤੇ।
ਹਾਂਜੀ ਹਾਂਜੀ। ਤੇ ਅਗਲਾ ਫਿਰ ਤੋਂ ਲੈਂਡ ਫੋਰਸ ਆ ਗਿਆ,
ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ,
ਦੋ ਹਜ਼ਾਰ ਇੱਕੀ ਮਾਡਲ, ਸੱਤ ਫੁੱਟਾ, ਤੇ ਬਲੇਡ ਇਹਦੇ ਵੀ ਚੰਗੇ ਨੇ ਹਨਾ ਜੀ।
ਸੱਤ ਫੁੱਟ ਹੈ, ਬਹੁਤ ਸੋਹਣਾ ਪੀਸ ਹੈ। ਨਾਲ ਦੇ ਵੀਰੇ ਸੱਠ ਪੈਸੇ ਬਲੇਡ ਨੇ ਤੇ ਇੱਕੀ ਮਾਡਲ ਦੇ ਹਿਸਾਬ ਨਾਲ ਵੀਰੇ ਸਾਫ਼ ਬਹੁਤ ਆ ਸੁਪਰ ਸੀਡਰ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਬੜਾ ਸਾਫ ਸੁਥਰਾ ਪਿਆ।
ਹਾਂ ਹਾਂ ਹਾਂ, ਸੁਪਰ ਸੀਡਰ ਦਾ ਮਤਲਬ ਆਪਾਂ ਸਾਫ਼ ਹੀ ਰੱਖਦੇ, ਕੋਸ਼ਿਸ਼ ਰੱਖਦੇ ਵੀ ਸਾਫ਼ ਹੀ ਸਾਫ਼ ਤੋਂ ਸਾਫ਼ ਆਉਣ।
ਦੇਖੋ ਇੱਕ ਤਾਂ ਸਾਫ ਸੁਥਰਾ ਸਾਰੇ ਹੀ ਆਪਣੇ ਕੋਲ ਜਿੰਨੇ ਵੀ ਨੇ ਸਾਰੇ ਹੀ ਘੈਂਟ ਪਏ ਨੇ। ਹਾਂਜੀ, ਤੇ ਬਲੇਡ ਵੀ ਵਧੀਆ ਨੇ ਸਾਰੇ, ਜਿਹੜੇ
ਹਾਂ, ਬਲੇਡ ਵੀ ਕੰਮ ਦੇਣ ਵਾਲੇ ਹੈਗੇ ਨੇ ਜੀ, ਜਾ ਕੇ ਕਿਸੇ ਨੂੰ ਪੈ ਬਾਕੀ ਜਿਹੜੇ ਜ਼ਿਆਦਾ ਘਸੇ ਅਸੀਂ ਨਵੇਂ ਪਾ ਦਿੰਦੇ ਜੀ।
ਇਹ ਨਹੀਂ ਹੈਗਾ ਵੀ ਜਾ ਕੇ ਆਪਣਾ ਪਾ ਕੇ ਆਪਣਾ ਚਲਾਉਣ ਦੀ ਗੱਲ ਕਰੋ। ਹਾਂਜੀ ਹਾਂਜੀ, ਸਹੀ ਗੱਲ ਆ।
ਹਾਂਜੀ,
ਵੀਰੇ ਕਿੰਨੇ ਦਾ ਬਣੂਗਾ ਜੀ ਉਹ?
ਡੇਢ ਲੱਖ ਰੁਪਇਆ ਡਿਮਾਂਡ ਹੈ ਜੀ, ਇੱਕ ਲੱਖ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈ ਵੀਰੇ, ਦੋ ਹਜ਼ਾਰ ਇੱਕੀ ਮਾਡਲ ਲੈਂਡ ਫੋਰਸ, ਸਾਫ਼ ਸੁਥਰਾ ਪੀਸ ਹੈ।
ਇੱਕ ਗੱਲ ਆ ਬਾਈ ਕੋਲ ਸਾਰੇ ਜਿੰਨੇ ਵੀ ਨੇ ਵੀਰੇ ਸਾਰੇ ਬ੍ਰਾਂਡ ਦੇ ਸੁਪਰ ਸੀਡਰ ਨੇ, ਇਹ ਨਹੀਂ ਹੈਗਾ ਵੀ ਕੋਈ ਦੇਸੀ ਕੰਪਨੀ ਆ।
ਹਾਂ ਆਪਾਂ ਹੂੰ ਵੀਰੇ ਵਿਕਦੇ ਨਹੀਂ ਦੇਸੀ ਆ, ਵਧੀਆ ਬ੍ਰਾਂਡ ਰੱਖਣ ਦੇ ਫਾਇਦਾ।
ਹਾਂਜੀ ਹਾਂਜੀ, ਸਹੀ ਗੱਲ ਆ। ਤੇ ਤਾਂ ਹੀ ਬਾਈ ਜਿਹੜੇ ਸੁਪਰ ਸੀਡਰ ਨੇ ਆਪਣੇ ਹੱਥੋਂ ਹੱਥ ਵਿਕਦੇ ਨੇ।
ਹੂੰ
ਤੇ ਅਗਲਾ ਆ ਗਿਆ ਜੀ, ਇਹ ਵਾਲਾ ਅੱਠ ਫੁੱਟ ਆ ਨਾ ਜੀ,
ਇਹ ਸਾਢੇ ਅੱਠ ਫੁੱਟ ਹੈ ਜੀ ਲੈਂਡ ਫੋਰਸ ਦਾ, ਦੋ ਹਜ਼ਾਰ ਬਾਈ ਮਾਡਲ ਹੈ ਵੀਰੇ, ਦਿਖਾ ਦੇ ਲੇਜ਼ਰ ਕਟਿੰਗ।
ਸਾਢੇ ਅੱਠ ਫੁੱਟ ਆ ਜੀ। ਤੇ ਬਲੇਡ ਇਹਦੇ ਵੀ ਦੇਖੋ ਕਿੰਨੇ ਸੋਹਣੇ ਨੇ।
ਬਲੇਡ ਇਹਦੇ ਨਾਲ ਦੇ ਨੇ ਵੀਰੇ, ਸੱਠ ਕੁ ਪੈਸੇ ਬਲੇਡ ਨਾਲ ਦੇ ਨੇ, ਇੱਕ ਲੱਖ ਸੱਠ ਹਜ਼ਾਰ ਰੁਪਿਆ ਕੀਮਤ ਹੈ ਵੀਰੇ ਇਹਦੀ।
ਹਾਂਜੀ ਹਾਂਜੀ, ਇੱਕ ਲੱਖ ਸੱਠ ਹਜ਼ਾਰ ਰੁਪਏ ਕੀਮਤ ਆ।
ਦਿਖਾ ਦੇ ਮੈਨੂੰ ਫੋਨ ਜਾਂਦਾ।
ਮਾਡਲ ਕਿੰਨਾ ਵੀਰੇ?
ਦੋ ਹਜ਼ਾਰ ਬਾਈ ਮਾਡਲ ਹੈ ਵੀਰੇ।
ਦੋ ਹਜ਼ਾਰ ਬਾਈ ਮਾਡਲ। ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰੇ, ਸੁਪਰ ਸੀਡਰ ਸਾਫ਼ ਹੈ ਜੀ, ਕੋਈ ਰੰਗ ਪੇਂਟ ਵਾਲਾ ਸੁਪਰ ਸੀਡਰ ਨਹੀਂ ਵੀਰੇ ਆਪਣੇ ਕੋਲ ਮਿਲੂਗਾ।
ਤੇ ਜਿਹੜੀ ਸਾਰੇ ਤਾਂ ਵੀਰੇ ਦੇਖੋ ਮਾਡਲ ਬਾਈ ਬਾਈ ਤੇਈ ਤੇਈ ਚੌਵੀ ਚੌਵੀ ਨੇ।
ਹਾਂ, ਨੀਵਾਂ ਮਾਡਲ ਆਪਾਂ ਜ਼ਿਆਦਾ ਲੈਂਦੇ ਨਹੀਂ, ਜਿਹੜੇ ਇੱਕ ਅੱਗੇ ਖੜਾ ਜੀ ਐਗਰੀ ਜਾਂ ਹੁੰਦਾ ਵੀਰੇ।
ਹਾਂਜੀ ਹਾਂਜੀ। ਤੇ ਇੱਕ ਉਧਰ ਐਗਰੀ, ਉਹ ਐਗਰੀ ਜ਼ੋਨ ਦਾ ਜੀ। ਤੇ ਵੀਰੇ ਉਹ ਜਿੰਨੇ ਵੀ ਸੁਪਰ ਸੀਡਰ ਨੇ ਬਾਈ ਉਹਨਾਂ ਕੋਲ ਸਾਰੇ ਬ੍ਰਾਂਡ ਦੇ ਮਿਲਣਗੇ। ਜੈਨੂਨ ਕੰਮ ਆ ਵੀਰ ਉਹਨਾਂ ਦਾ, ਤੁਸੀਂ ਦੇਖ ਸਕਦੇ ਹੋ ਲਗਭਗ ਪੂਰੇ ਰਿਪਰ ਬਾਈਆਂ ਦਾ ਰਿਪਰ ਦਾ ਜਿਹੜਾ ਕੰਮ ਆ ਮਸ਼ਹੂਰ ਨੇ ਸਾਡੇ ਏਰੀਏ ਦੇ ਵਿੱਚ। ਹੁਣ ਵੀ ਲਗਭਗ ਸੱਤਰ ਅੱਸੀ ਰਿਪਰ ਖੜੇ ਨੇ ਤੇ ਸੀਜ਼ਨ ਵੀ ਨੇ ਬਾਈਆਂ ਦੀ ਆਪਾਂ ਵੀਡੀਓ ਪਾਉਣੇ ਹੁੰਦੇ ਆ, ਤੇ ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ ਜਦ ਸੀਜ਼ਨ ਆਊਗਾ। ਇਸ ਲਈ ਬਾਈ ਕੋਲ ਪਰ ਵੱਧ ਤੋਂ ਵੱਧ ਤੁਸੀਂ ਭਰੋਸਾ ਅੱਖਾਂ ਮੀਚ ਕੇ ਕਰ ਸਕਦੇ ਹੋ, ਇਹ ਨਹੀਂ ਹੈਗਾ ਵੀ ਤੁਹਾਨੂੰ ਚੀਜ਼ ਮਾੜੀ ਦਊਗਾ।
ਨਹੀਂ, ਆਪਾਂ ਰੰਗ ਪੇਂਟ ਵਾਲੀ ਵੈਲਡਿੰਗ ਵਗੈਰਾ ਵਾਲੀ ਚੀਜ਼ ਵੇਚਦੇ ਨਹੀਂ, ਜੇ ਹੁੰਦਾ ਤਾਂ ਆਪਾਂ ਵੀਡੀਓ 'ਚ ਹੀ ਦੱਸ ਦਾਂਗੇ ਅਗਲੇ ਨੂੰ ਵੀ ਇੱਥੋਂ ਵੈਲਡਿੰਗ ਹੈ ਜਾਂ ਇਹਦਾ ਰੰਗ ਹੋਇਆ ਬਾਈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਦੋ ਹਜ਼ਾਰ ਬਾਈ ਮਾਡਲ ਹੈ ਵੀਰੇ, ਪੂਰੇ ਪਚਾਨਵੇਂ ਪੈਸੇ ਰੰਗ ਪਿਆ ਸੁਪਰ ਸੀਡਰ ਦਾ, ਨਾਲ ਦੇ ਬਲੇਡ ਨੇ ਵੀਰੇ ਸੱਤਰ ਪੈਸੇ, ਸੱਠ ਤੋਂ ਸੱਤਰ ਪੈਸੇ ਲਾ ਲਓ, ਬਿਲਕੁਲ ਨਾਲ ਦੇ ਲੇਜ਼ਰ ਕਟਿੰਗ ਦੋ ਹਜ਼ਾਰ ਬਾਈ ਮਾਡਲ ਹੈ ਵੀਰੇ, ਪੂਰਾ ਸੋਹਣਾ ਸੁਪਰ ਸੀਡਰ ਹੈ, ਕਿਤੋਂ ਵੈਲਡਿੰਗ ਨਹੀਂ, ਕਿਤੋਂ ਰੰਗ ਫਵਾਰ ਨਹੀਂ ਵੀਰੇ।
ਤੇ ਦੋ ਹਜ਼ਾਰ ਬਾਈ ਮਾਡਲ। ਹਾਂਜੀ ਹਾਂਜੀ। ਇਹ ਕਿੰਨਾ ਮਾਡਲ ਵੀਰੇ? ਬਾਈ ਮਾਡਲ, ਬਾਈ ਮਾਡਲ,
ਬਾਈ ਮਾਡਲ ਹੈ ਵੀਰੇ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ ਵੀਰੇ ਦੀ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ, ਅੱਠ ਫੁੱਟ ਦਾ ਜੀ, ਐਗਰੀਜ਼ੋਨ ਕੰਪਨੀ ਦਾ ਜੀ।
ਸਾਈਜ਼ ਕੀ ਆ ਵੀਰੇ ਦਾ? ਅੱਠ ਫੁੱਟ ਸਾਈਜ਼ ਆ। ਐਗਰੀ ਜ਼ੋਨ ਦੇ, ਐਗਰੀ ਜ਼ੋਨ ਦੇ ਵੀਰੇ ਤਿੰਨ ਖੜੇ ਜਾਣ ਹਨਾ ਜੀ।
ਹਾਂ ਤਿੰਨ ਨੇ, ਬਾਕੀ ਸ਼ਾਮ ਤੱਕ ਹੋਰ ਆ ਜਾਣਗੇ ਚਾਰ ਪੰਜ ਪੀਸ ਜੀ, ਲੈਣ ਗਏ ਹੋਏ ਨੇ।
ਠੀਕ ਹੈ, ਠੀਕ ਹੈ ਜੀ। ਤੇ ਵੀਰੇ ਇੱਕ ਵਾਰ ਫਿਰ ਤੋਂ ਆਪਾਂ ਐਡਰੈਸ ਬੋਲ ਦਈਏ ਆਪਾਂ ਆਪਣੇ।
ਅੱਛਾ, ਪਿੰਡ ਖਰੌੜੀ ਹੈ ਜੀ ਆਪਣਾ, ਖਰੌੜਾ ਖਰੌੜੀ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ, ਸਰਹੰਦ ਤੋਂ ਪਟਿਆਲੇ ਰੋਡ ਤੇ ਪਿੰਡ ਹੈ ਜੀ। ਸਰਹੰਦ ਤੋਂ ਪੰਜ ਕੁ ਕਿਲੋਮੀਟਰ ਪੈਂਦਾ ਜੀ, ਪਟਿਆਲੇ ਤੋਂ ਵੀਹ ਕਿਲੋਮੀਟਰ।
ਠੀਕ ਹੈ ਜੀ। ਤੇ ਇੱਕ ਮੈਂ ਤੁਹਾਨੂੰ ਦੱਸ ਦਵਾਂ, ਜਿਹੜਾ ਬਾਈ ਦਾ ਕੰਟੈਕਟ ਨੰਬਰ ਆ ਉਹ ਆਪਣੇ ਟਾਈਟਲ ਦੇ ਵਿੱਚ ਤੇ ਸਾਹਮਣੇ ਤੇ ਚੱਲ ਰਿਹਾ ਏ।
ਹਾਂਜੀ।
ਤੁਸੀਂ ਆਪਣਾ ਉੱਥੇ ਬਾਈ ਦਾ ਨੰਬਰ ਤੇ ਕੰਟੈਕਟ ਕਰਕੇ ਆ ਕੇ ਆਪਣਾ ਫੋਨ ਕਰਕੇ ਬਾਈ ਜੀ ਨਾਲ ਕੋਈ ਵੀ ਸੁਪਰ ਸੀਡਰ ਆਪਣਾ ਲਿਜਾਣਾ ਏ, ਤੁਸੀਂ ਬਾਈ ਨੇ ਐਡਰੈਸ ਆਪਾਂ ਨੂੰ ਸਮਝਾਈ ਦਿੱਤਾ ਚੰਗੀ ਤਰ੍ਹਾਂ।
ਹਾਂਜੀ ਵੀਰ ਜੀ, ਜੇ ਕਿਸੇ ਨੇ ਪੁਰਾਣਾ ਸੁਪਰ ਸੀਡਰ ਜਾਂ ਰੀਪਰ ਵੇਚਣਾ ਜਾਂ ਖਰੀਦਣਾ, ਪੁਰਾਣੇ ਰੀਪਰ ਜਾਂ ਸੁਪਰ ਸੀਡਰ ਦੀਆਂ WhatsApp ਤੇ ਨੰਬਰ ਆਪਣਾ ਇਸੇ ਨੰਬਰ ਤੇ WhatsApp ਚੱਲਦਾ, ਫੋਟੋ ਖਿੱਚ ਕੇ ਪਾ ਦਿਓ ਤੇ ਰੇਟ ਦੱਸ ਆਪਾਂ ਖਰੀਦ।
ਆ ਕੇ ਤੁਸੀਂ ਬਾਈ ਜੀ ਦੀ ਜਿਹੜੀ ਮੇਨ ਰੋਡ ਤੇ ਜਾਂ ਆਪਣਾ ਸਰਹੰਦ ਵਾਲੇ ਤੇ ਤੁਸੀਂ ਦੇਖ ਸਕਦੇ ਹੋ, ਪਿੱਛੇ ਕੋਠੀ ਹੈ ਤੇ ਤੁਹਾਨੂੰ ਰੋਡ ਤੋਂ ਹੀ ਰਿਪਰ ਖੜੇ ਦਿਖ ਜਾਣਗੇ, ਤਰਪਾਲਾਂ ਪਾਈਆਂ ਹੋਈਆਂ ਨੇ। ਬਾਕੀ ਦੋ ਬਾਈ ਜੀ ਨੂੰ ਵੱਧ ਤੋਂ ਵੱਧ ਮੌਕਾ। ਵੀਰ ਜੀ।
ਬਾਕੀ ਫੋਨ ਕਰਕੇ ਆਇਓ ਵੀਰੇ, ਬਸ ਇਹ ਬੇਨਤੀ ਹੈ ਵੀ ਕਈ ਵਾਰੀ ਵਿਕ ਜਾਂਦੇ ਨਾ, ਅਗਲਾ ਕਸਟਮਰ ਹੈਰਾਨ ਹੁੰਦਾ ਫਿਰ।
ਹਾਂਜੀ ਹਾਂਜੀ ਕਈ ਕਈ ਵਾਰ ਆ ਕੇ ਫਿਰ ਕਹਿੰਦਾ ਵੀ ਉਹ ਪੀਸ ਹੈ ਨਹੀਂ ਇੱਥੇ।
ਹਾਂਜੀ, ਫੋਨ ਕਰਕੇ ਆਇਓ ਜੀ।
ਸਹੀ ਗੱਲ ਹੈ ਜੀ।
ਹਾਂਜੀ, ਧੰਨਵਾਦ ਜੀ।
ਤੇ ਵੀਰੇ ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਵੀਰੇ ਤੁਹਾਡਾ ਵੀ ਵੀਡੀਓ ਪਾਉਣ ਦਾ, ਬਹੁਤ ਬਹੁਤ ਧੰਨਵਾਦ ਵੀਰ ਜੀ।
ਅੱਛਾ। ਤੇ ਹਾਂਜੀ, ਜੇਕਰ ਤੁਸੀਂ ਆਪਣੀ ਵੀਡੀਓ ਆਪਣੇ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ Facebook page ਤੇ ਦੇਖ ਰਹੇ ਹੋ Facebook page ਨੂੰ ਕਰ ਲਿਓ ਫੋਲੋ, ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ ਕਿਉਂਕਿ ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।